ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ ਜਿਹੜੀ ਕਿ ਆਪਾਂ Dryclean ਬਾਰੇ ਦੱਸਿਆ ਸੀ ਕਿ ਆਪਾਂ ਘਰੇ ਸੂਟ ਕਿਵੇਂ Dryclean ਕਰ ਸਕਦੇ ਹਾਂ, ਤੇ ਉਹ ਸੂਟ ਸੀ ਕਿ ਜਿਵੇਂ ਆਪਾਂ ਪੈਟਰੋਲ ਦੇ ਨਾਲ ਕਿਵੇਂ ਕਰ ਸਕਦੇ। ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਸੀ ਕਿ
ਪੈਟਰੋਲ ਨਾਲ ਸਮੈਲ ਆਉਣ ਲੱਗ ਜਾਂਦੀ ਹੈ, ਸ਼ਰਿੰਕ ਤਾਂ ਨਹੀਂ ਹੁੰਦੇ? ਨਹੀਂ, ਮੈਂ ਤੁਹਾਨੂੰ ਆਪਣਾ ਪਰਸਨਲੀ ਐਕਸਪੀਰੀਅੰਸ ਦੱਸਿਆ ਸੀ, ਉਹਦੇ ਨਾਲ ਸੂਟ ਸ਼ਰਿੰਕ ਨਹੀਂ ਹੁੰਦੇ, ਕਿਉਂਕਿ ਆਪਾਂ ਕਿਤੇ ਉਹ ਸੁਣੀ ਸੁਣਾਈ ਨਹੀਂ ਸੀ, ਮੈਂ ਆਪਣੇ ਕਰਦੀ ਰਹੀ ਹਾਂ। ਮੇਰਾ ਤਾਂ ਕਦੇ ਸ਼ਰਿੰਕ ਨਹੀਂ ਹੋਇਆ। ਮੈਂ ਤੁਹਾਨੂੰ ਐਵੇਂ ਕਹਾਂ, ਮਹਿੰਗੇ ਸੂਟ ਵੀ ਮੈਂ ਉਹਦੇ ਨਾਲ ਕੀਤੇ ਆ ਤੇ ਸਸਤੇ ਵੀ। ਬਟ ਕਈ ਕਹਿ ਰਹੇ ਕਿ ਸਾਨੂੰ ਨਾ ਸਮੈਲ ਦੀ ਬਹੁਤ ਪ੍ਰੋਬਲਮ ਆਉਂਦੀ ਆ, ਤੇ ਉਹਨਾਂ ਵਾਸਤੇ ਮੈਂ ਅੱਜ ਇੱਕ ਹੋਰ ਤਰੀਕਾ ਲੈ ਕੇ ਆਈ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਤੁਸੀਂ ਉਸ ਤਰੀਕੇ ਨਾਲ ਵੀ ਕਰ ਸਕਦੇ ਹੋ। ਜ਼ਿਆਦਾ ਮਹਿੰਗੇ ਸੂਟ ਤਾਂ ਨਹੀਂ, ਜਿਵੇਂ ਆਪਾਂ ਕਹਿੰਦੇ 8-8 ਹਜ਼ਾਰ ਦੇ, 10-10 ਹਜ਼ਾਰ ਦੇ, ਉਹ ਸੂਟ ਤਾਂ ਨਹੀਂ। ਤੁਸੀਂ ਜਿਹੜੇ ਤੁਹਾਡੇ ਕੋਲ 2000, 2500 ਦੇ ਜਾਂ 1500 ਦੇ ਸਿਲਕ ਦੇ, ਔਰਗੈਂਜ਼ਾ ਦੇ ਸੂਟ, ਜਾਰਜਟ ਦੇ ਸੂਟ ਹੁੰਦੇ ਆ, ਤੁਸੀਂ ਉਹਨਾਂ ਨੂੰ ਉਸ ਤਰੀਕੇ ਨਾਲ ਕਰ ਸਕਦੇ ਹੋ। ਜਿਵੇਂ ਮੇਰੇ ਕੋਲ ਇਹ ਮੇਰਾ ਔਰਗੈਂਜ਼ਾ ਦਾ ਸੂਟ ਹੈ, ਇਹਦੇ ਉੱਪਰ ਨਾ ਹਲਕੇ ਹਲਕੇ ਜਿਹੇ ਦਾਗ ਆ, ਜ਼ਿਆਦਾ ਨਹੀਂ ਦਿਖਦੇ, ਬਟ ਥੋੜੇ ਥੋੜੇ ਨਾ ਵਿੱਚ ਵਿੱਚ ਥੋੜੇ ਥੋੜੇ ਛੋਟੇ ਛੋਟੇ ਦਾਗ ਨੇ, ਜੋ ਆਪਾਂ ਕਹਿੰਦੇ ਕੋਈ ਚੀਜ਼ ਡਿੱਗ ਗਈ, ਕੋਈ ਮਿੱਠੇ ਦੇ ਜਾਂ ਚਾਹ ਦੇ ਹਲਕੇ ਜਿਹੇ ਦਾਗ ਹੈਗੇ ਆ। ਤੇ ਮੈਂ ਇਹਨੂੰ ਔਰਗੈਂਜ਼ਾ ਦੇ ਸੂਟ ਨੂੰ ਮੈਂ ਵਾਸ਼ ਕਰੂੰਗੀ। ਕਿਹੜੀ ਚੀਜ਼ ਨਾਲ ਵਾਸ਼ ਕਰਨਾ ਉਹ ਮੈਂ ਤੁਹਾਨੂੰ ਦੱਸ ਦਿੰਦੀ, ਬੜਾ ਸੌਖਾ ਤਰੀਕਾ। ਹੁਣ ਆਪਾਂ ਇਹਦੇ ਵਿੱਚ ਇੱਕ ਪਾਵਾਂਗੇ shampoo, ਆਪਾਂ ਇੱਕ ਇਹਦੇ 'ਚ shampoo ਪਾਉਣਾ ਤੇ ਦੂਜਾ ਆਪਾਂ ਇਹਦੇ 'ਚ ਪਾਵਾਂਗੇ Conditioner. ਜਿਹੜਾ Conditioner ਆਪਾਂ ਵਾਲਾਂ ਲਈ ਯੂਜ਼ ਕਰਦੇ ਹਾਂ ਤੇ shampoo ਵੀ ਜਿਹੜਾ ਆਪਾਂ ਵਾਲਾਂ ਲਈ ਯੂਜ਼ ਕਰਦੇ ਹਾਂ। ਆਪਾਂ ਪਤਾ shampoo ਤੋਂ ਬਾਅਦ ਹੇਅਰ ਤੇ Conditioner ਅਪਲਾਈ ਕਰਦੇ ਹਾਂ ਕਿ ਆਪਣੇ ਜਿਹੜੇ ਹੇਅਰ ਆ ਉਹਨਾਂ 'ਚ ਕੋਈ ਵੀ ਪ੍ਰੋਬਲਮ ਨਾ ਆਵੇ, ਵਧੀਆ ਰਹਿਣ ਨਾ। ਤੇ ਇਸੇ ਤਰ੍ਹਾਂ ਹੀ ਕੱਪੜਿਆਂ ਦਾ ਕੰਮ ਆ, ਜਦੋਂ ਆਪਾਂ Conditioner ਯੂਜ਼ ਕਰਦੇ ਆ ਨਾ, ਤਾਂ ਉਹ ਵੀ ਆਪਾਂ ਤਾਂ ਹੀ ਯੂਜ਼ ਕਰ ਰਹੇ ਆ ਕਿ ਸਾਡੇ ਕੱਪੜਿਆਂ ਤੇ ਜੇ ਕੋਈ ਵੀ ਪ੍ਰੋਬਲਮ ਆ ਜਾਂ ਜਿੱਦਾਂ ਦੀ ਵੀ ਕੋਈ ਦਾਗ ਧੱਬੇ, ਆਪਾਂ ਉਹਨਾਂ ਨੂੰ ਹਟਾ ਸਕਦੇ ਆ, ਜੇ ਕੋਈ ਛੋਟੇ ਆ ਦਾਗ ਧੱਬੇ, ਕਿ ਜੇ ਆਪਾਂ Dryclean ਨਹੀਂ ਕਰਵਾਉਣੇ। ਕਿਉਂਕਿ ਜੇ ਆਪਾਂ ਇਹਨਾਂ ਕੱਪੜਿਆਂ ਨੂੰ Dryclean ਕਰਵਾਉਣੇ ਤਾਂ ਆਪਾਂ ਨੂੰ ਪਤਾ ਬਹੁਤ ਪੈਸੇ ਲੱਗ ਜਾਂਦੇ ਆ। ਜਿਹੜੇ ਮਹਿੰਗੇ ਸੂਟ ਆ ਉਹ ਤਾਂ ਆਪਾਂ ਨੂੰ ਕਈ ਵਾਰੀ ਕਰਵਾਉਣੇ ਪੈਂਦੇ ਆ, ਬਟ ਆਪਾਂ ਤਾਂ ਉਹ ਵੀ ਘਰੇ ਹੀ ਕਰਦੇ ਆ। ਆਪਾਂ ਪਹਿਲਾਂ ਉਹਦੀ ਟ੍ਰਿਕ ਤੁਹਾਨੂੰ ਦੱਸੀ ਸੀ। ਤੇ ਇਹ ਆਪਾਂ ਯੂਜ਼ ਕਰ ਰਹੇ ਆ Conditioner, ਡਵ ਦਾ Conditioner, ਜਿਹੜਾ ਵੀ ਤੁਸੀਂ ਮਾਰਕੀਟ 'ਚੋਂ ਲੈਣਾ ਲੈ ਸਕਦੇ ਹੋ। ਉਹ ਲੈ ਕੇ ਤੁਸੀਂ ਇਹਦੇ ਵਿੱਚ ਐਡ ਕਰ ਲੈਣਾ। ਚੰਗੀ ਤਰ੍ਹਾਂ ਤੁਸੀਂ ਇਹਨੂੰ ਮਿਕਸ ਕਰ ਲੈਣਾ ਪਾਣੀ 'ਚ, ਤੇ ਪਾਣੀ ਤੁਸੀਂ ਥੋੜਾ ਜਿਹਾ ਕੋਸਾ ਹੀ ਲੈਣਾ ਵਾ। ਹਾਂਜੀ, ਤੇ ਪਾਣੀ ਥੋੜਾ ਜਿਹਾ ਕੋਸਾ ਲਵਾਂਗੇ ਤੇ ਇਹਦੇ ਨਾਲ ਹੀ ਆਪਾਂ ਥੋੜੀ ਜਿਹੀ Ezee ਵੀ ਜਿਹੜੀ ਐਡ ਕਰਾਂਗੇ। Ezee ਆਪਾਂ ਨੂੰ ਪਤਾ ਸਰਦੀਆਂ ਦੇ ਵਿੱਚ ਹਰੇਕ ਦੇ ਘਰੇ ਮਿਲ ਜਾਂਦੀ ਹੈ, ਸਾਰੇ ਹੀ Ezee ਨੂੰ ਸਰਦੀ ਦੇ ਵਿੱਚ ਵਰਤਦੇ ਹੀ ਆ। ਤੇ ਆਪਾਂ ਇਹਦੇ ਵਿੱਚ ਹਲਕੀ ਜਿਹੀ Ezee ਯੂਜ਼ ਕਰਾਂਗੇ। ਜਿਵੇਂ ਆਪਾਂ ਹੇਅਰ ਦੀ ਪ੍ਰੋਟੈਕਸ਼ਨ ਵਾਸਤੇ shampoo ਤੋਂ ਬਾਅਦ Conditioner ਕਰਦੇ ਹਾਂ, ਉੱਦਾਂ ਹੀ ਵਾਲਾਂ ਕੱਪੜਿਆਂ ਦੀ ਵੀ ਪ੍ਰੋਟੈਕਸ਼ਨ ਦੇ ਲਈ ਆਪਾਂ shampoo ਤੋਂ ਬਾਅਦ Conditioner ਕਰਾਂਗੇ।
ਪੈਟਰੋਲ ਪਹਿਲਾਂ ਆਪਾਂ ਐਡ ਕੀਤਾ ਸੀਗਾ, ਬਸ ਉਹ ਮਿਸ ਕੀਤਾ ਵਾ। ਬਟ ਉਹਦੇ ਨਾਲ ਕਈ ਪੁੱਛ ਰਹੇ ਸੀ ਕਿ ਉਹਦੇ ਸਮੈਲ ਨਹੀਂ ਆਏਗੀ, ਇੱਦਾਂ ਨਹੀਂ ਹੋਏਗਾ। ਨਹੀਂ ਜੀ, ਉਹਦੇ ਨਾਲ ਸਮੈਲ ਨਹੀਂ ਆਉਂਦੀ। ਆਪਾਂ ਹਲਕਾ ਜਿਹਾ ਪੈਟਰੋਲ ਯੂਜ਼ ਕਰਦੇ ਹਾਂ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਤੁਸੀਂ 10 ਬੂੰਦਾਂ ਲਾ ਲਓ ਜਾਂ ਅੱਧਾ ਢੱਕਣ ਲਾ ਲਓ, ਤੁਸੀਂ ਓਨਾ ਕੁ ਜਿਹੜਾ ਪੈਟਰੋਲ ਯੂਜ਼ ਕਰਨਾ ਹੈ ਤੇ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ। MTO ਪੈਟਰੋਲ ਵੀ ਆਪਾਂ ਕਾਫੀ ਸੁਣਿਆ ਹਨਾ, ਬਹੁਤ ਸਾਰੀਆਂ ਵੀਡੀਓਜ਼ ਦੇਖੇ, ਬਟ ਮੈਂ ਐਵੇਂ ਤੁਹਾਨੂੰ ਕਹਾਂ, ਆਪਾਂ ਤਾਂ ਉਹੀ ਪੈਟਰੋਲ ਯੂਜ਼ ਕਰਦੇ ਸੀ ਜਿਹੜਾ ਆਪਾਂ ਆਪਣੇ ਵਹੀਕਲ 'ਚ ਪਾਉਂਦੇ ਆ, ਉਹੀ ਪੈਟਰੋਲ ਆਪਾਂ ਯੂਜ਼ ਕੀਤਾ ਤੇ ਮੇਰੇ ਅੱਜ ਤੱਕ ਕੋਈ ਵੀ ਸੂਟ ਖਰਾਬ ਨਹੀਂ ਹੋਏ। ਆਪਾਂ ਉਹਦੇ ਨਾਲ ਕੋਟ ਪੈਂਟ, ਬਲੇਜ਼ਰ, ਵੁਲਨ ਦੇ ਸ਼ਾਲ ਵਗੈਰਾ ਸਾਰਾ ਕੁਝ ਉਹਦੇ ਨਾਲ ਹੀ ਕਰਦੇ ਰਹੇ ਹਾਂ ਤੇ ਕੋਈ ਪ੍ਰੋਬਲਮ ਨਹੀਂ ਆਈ ਸਾਨੂੰ। 8 ਤੋਂ 10 ਸਾਲ ਹੋ ਚੱਲੇ ਯੂਜ਼ ਕਰਦੇ ਨੂੰ। ਬਟ ਇਸ ਵਾਰੀ ਆਪਾਂ ਤੁਹਾਨੂੰ ਬਿਨਾਂ ਪੈਟਰੋਲ ਤੋਂ Conditioner ਤੇ shampoo ਦੇ ਨਾਲ ਕਰਕੇ ਦਿਖਾਵਾਂਗੇ, ਜਿਹਦੇ ਨਾਲ ਆਪਾਂ ਹਲਕੇ ਜਿਹੜੇ ਦਾਗ ਧੱਬੇ ਉਹ ਹਟਾ ਸਕਦੇ ਹਾਂ ਤੇ ਜਿਹੜੇ ਆਪਣੇ ਜ਼ਿਆਦਾ ਮਹਿੰਗੇ ਸੂਟ ਨਹੀਂ ਆ, ਆਪਾਂ ਉਹਨਾਂ ਨੂੰ ਕਿਵੇਂ ਘਰੇ Dryclean ਕਰਨਾ ਵਾ, ਇਹਦੇ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਇਹ ਦਿਖਾਉਣੀ ਆ।
ਚੰਗੀ ਤਰ੍ਹਾਂ ਝੱਗ ਬਣ ਗਈ ਹੈ, ਪਾਣੀ ਦੇਖੋ ਕਲੀਨ ਹੈ। ਇਹਦੇ ਵਿੱਚ ਆਪਾਂ ਇੱਕ ਯੂਜ਼ ਕੀਤਾ Conditioner, shampoo ਔਰ Ezee. ਤੇ ਹੁਣ ਜਿਹੜਾ ਮੇਰਾ ਇਹ ਸੂਟ ਆ, ਔਰਗੈਂਜ਼ਾ ਦਾ ਸੂਟ ਆ, ਆਪਾਂ ਇਹਨੂੰ ਇਹਦੇ ਵਿੱਚ ਡਿਪ ਕਰ ਦੇਣਾ ਚੰਗੀ ਤਰ੍ਹਾਂ। ਆਪਾਂ ਇਹਨੂੰ ਇਹਦੇ ਵਿੱਚ ਡਿਪ ਕਰਾਂਗੇ ਤੇ ਆਪਾਂ ਇਹਨੂੰ ਪੋਲਾ ਪੋਲਾ ਮਸਲਣਾ, ਕੋਈ ਜ਼ਿਆਦਾ ਇਦਾਂ ਨਹੀਂ, ਆਪਾਂ ਨੂੰ ਜਿੱਥੇ ਕੁ ਦਾਗ ਲੱਗਦੇ ਆਪਾਂ ਉੱਥੇ ਕੁ ਇਹਨੂੰ ਮਸਲਾਂਗੇ। ਇਹਨੂੰ ਡਿਪ ਕਰਾਂਗੇ ਆਪਾਂ, ਕੋਈ ਜ਼ਿਆਦਾ ਟਾਈਮ ਐ ਨਹੀਂ ਵੀ ਡਿਪ ਕਰਕੇ ਰੱਖਣਾ ਵਾ, ਕਿਉਂਕਿ ਇਹ 'ਤੇ ਜ਼ਿਆਦਾ ਦਾਗ ਨਹੀਂ ਹੈ, ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਟਾਈਮ ਲਈ ਡਿਪ ਕਰਾਂਗੇ, ਸਿਰਫ 2-4 ਮਿੰਟ ਲਈ। ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਤਲਬ ਹਲਕੇ ਹਲਕੇ ਹੱਥਾਂ ਨਾਲ ਮਸਲਦੇ ਹਾਂ। ਹੁਣ ਆਪਾਂ ਇਹਨੂੰ ਹਲਕੇ ਹਲਕੇ ਹੱਥਾਂ ਮਸਲਾਂਗੇ, ਜਿੱਥੇ ਕੁ ਆਪਾਂ ਨੂੰ ਜ਼ਰੂਰਤ ਹੈ ਜਿੰਨੀ ਕੁ ਮਸਲਣ ਦੀ, ਉਵੇਂ ਆਪਾਂ ਇਹਦੀ ਜਿੱਥੇ ਆਪਾਂ ਨੂੰ ਲੱਗਦਾ ਸਾਡੇ ਦਾਗ, ਆਪਾਂ ਉਵੇਂ ਹੀ ਮਸਲ ਲੈਣਾ ਇਹਨੂੰ। ਤੇ ਜੇ ਇਹੀ ਸੂਟ ਆਪਾਂ ਬਾਹਰੋਂ Dryclean ਕਰਾਉਣੇ ਤਾਂ ਆਪਾਂ ਨੂੰ ਪਤਾ ਬਹੁਤ ਸਾਰੇ ਪੈਸੇ ਲੱਗਦੇ ਨੇ ਤੇ ਵਾਰ-ਵਾਰ ਸੂਟ Dryclean ਨਹੀਂ ਕਰਵਾਏ ਜਾਂਦੇ ਤੇ ਆਪਾਂ ਕੁਝ ਸੂਟ ਜਿਹੜੇ ਘਰੇ ਹੀ ਵਾਸ਼ ਕਰਨੇ ਪੈਂਦੇ ਆ। ਪਰ ਆਪਾਂ ਇਸ ਗੱਲ ਤੋਂ ਡਰਦੇ ਰਹਿੰਦੇ ਆ ਕਿ ਕਿਤੇ ਸਾਡੇ ਸੂਟ ਖਰਾਬ ਨਾ ਹੋ ਜਾਣ। ਤਾਂ ਜਿਹੜੇ ਜ਼ਿਆਦਾ ਮਹਿੰਗੇ ਸੂਟ ਨਹੀਂ ਆ, ਉਹਨਾਂ ਨੂੰ ਤੁਸੀਂ ਬੇਝਿਜਕ ਇਸ ਤਰੀਕੇ ਨਾਲ ਜਿਹੜਾ Dryclean ਕਰ ਸਕਦੇ ਹੋ, ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਮੈਂ ਖੁਦ ਕੀਤੇ ਹੋਏ ਆ, ਮੇਰਾ ਐਕਸਪੀਰੀਅੰਸ ਹੈਗਾ। ਪਹਿਲਾਂ ਵੀ ਆਪਾਂ ਤੁਹਾਨੂੰ ਕਿਹਾ ਕਿ ਜਿਹੜੀ ਪਹਿਲਾਂ ਵੀਡੀਓ ਪਾਈ ਸੀ Dryclean ਵਾਲੀ, ਉਹਦੇ 'ਚ ਆਪਾਂ ਪੈਟਰੋਲ ਯੂਜ਼ ਕੀਤਾ ਸੀਗਾ, ਸਾਡੀ ਤਾਂ ਉਹਦੇ ਨਾਲ ਵੀ ਕਦੇ ਕੋਈ ਪ੍ਰੋਬਲਮ ਨਹੀਂ ਆਈ। ਬਾਕੀ ਜੇ ਤੁਹਾਨੂੰ ਲੱਗਦਾ ਸੀ ਪੈਟਰੋਲ ਨਹੀਂ ਪਾਉਣਾ, ਤੁਸੀਂ shampoo ਪਾ ਸਕਦੇ ਹੋ। shampoo ਦੇ ਨਾਲ ਕੱਪੜੇ 'ਚ ਕਾਫੀ ਸ਼ਾਈਨਿੰਗ ਆਉਂਦੀ ਆ ਤੇ ਬਾਕੀ ਕੋਈ ਵੀ ਮਤਲਬ ਇਹ ਵਰਕ ਵਗੈਰਾ ਨਹੀਂ ਖਰਾਬ ਹੁੰਦਾ। ਜਿਵੇਂ ਮੇਰੇ ਸੂਟ ਤੇ ਵਰਕ ਹੈਗਾ ਵਾ ਤੇ ਇਹਦੇ ਵਿੱਚ ਵਰਕ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਔਰਗੈਂਜ਼ਾ ਦਾ ਸੂਟ ਆ ਇਹ। ਬੜੇ ਆਰਾਮ ਨਾਲ ਮਸਲਣਾ ਇਹਨੂੰ, ਐ ਨਹੀਂ ਵੀ ਆਪਾਂ ਜ਼ੋਰ ਜ਼ੋਰ ਦੇ ਨਾਲ ਮਸਲਣਾ, ਬੜੇ ਹਲਕੇ ਹਲਕੇ ਹੱਥਾਂ ਦੇ ਨਾਲ, ਬੜੇ ਪਿਆਰ ਨਾਲ ਇਹਨੂੰ ਮਸਲਣਾ ਕਿ ਜੇ ਕੋਈ ਦਾਗ ਹੋਇਆ ਤੇ ਇਹਦਾ ਜਿਹੜਾ ਕਲੀਨ ਹੋ ਜਾਏਗਾ। ਸਾਰੇ ਸੂਟ ਨੂੰ ਆਪਾਂ ਇਦਾਂ ਹੀ ਕਲੀਨ ਕਰਨਾ। ਤੇ ਜੇ ਤੁਹਾਡੇ ਕੋਲ ਪਹਿਲਾਂ ਲਾਈਟ ਸੂਟ ਆ, ਤੁਸੀਂ ਪਹਿਲਾਂ ਲਾਈਟ ਸੂਟ ਪਾ ਲਓ, ਫਿਰ ਤੁਸੀਂ ਜਿਹੜੇ ਆ ਡਾਰਕ ਸੂਟ ਜਿਹੜੇ ਕਲੀਨ ਕਰਿਓ।
ਜੇ ਤੁਹਾਨੂੰ ਡਰ ਲੱਗਦਾ ਕਿ ਸਾਡੇ ਸੂਟ ਨਾ ਖਰਾਬ ਹੋ ਜਾਣ, ਤੇ ਕਈ ਵਾਰ ਆਪਾਂ ਘਰੇ ਹੀ ਮਤਲਬ ਸੂਟ ਪਾਉਂਦੇ ਆ ਸਿਲਕ ਦੇ ਜਾਂ ਕਿੱਦਾਂ ਵੀ, ਤੁਸੀਂ ਉਹਨਾਂ ਨੂੰ ਵਾਸ਼ ਕਰਕੇ ਦੇਖ ਲਓ ਕਿ ਜਿਹੜੇ ਜ਼ਿਆਦਾ ਮਤਲਬ ਨਹੀਂ ਪੁਰਾਣੇ, ਕਿ ਜਿਹਨਾਂ ਦਾ ਤੁਹਾਨੂੰ ਡਰ ਨਹੀਂ ਹੈਗਾ, ਜੇ ਖਰਾਬ ਵੀ ਹੋ ਗਿਆ ਤਾਂ ਕੋਈ ਗੱਲ ਨਹੀਂ, ਬਟ ਇਹਦੇ ਨਾਲ ਖਰਾਬ ਨਹੀਂ ਹੋਊਗਾ। ਮੇਰਾ ਖੁਦ ਦਾ ਸੂਟ ਆਇਆ, ਮੈਂ ਲਾਸਟ ਈਅਰ ਵਾਰਿਸ ਦੇ ਬਰਥਡੇ ਤੇ ਪਾਇਆ ਸੀ, ਅਜੇ ਇੱਕ ਸਾਲ ਵੀ ਨਹੀਂ ਹੋਇਆ ਸੂਟ ਬਣਾਏ ਨੂੰ, ਤੇ ਔਰਗੈਂਜ਼ਾ ਦਾ ਸੂਟ ਹੈ। ਬਾਕੀ ਆਪਾਂ ਪ੍ਰੋਪਰ ਤੁਹਾਨੂੰ ਆਇਰਨਿੰਗ ਵਗੈਰਾ, ਪ੍ਰੈਸਿੰਗ ਵਗੈਰਾ ਕਰਕੇ ਦਿਖਾਵਾਂਗੇ ਕਿ ਪ੍ਰੋਪਰ ਸ਼ਾਈਨਿੰਗ ਉਸੇ ਤਰੀਕੇ ਨਾਲ ਆਊਗੀ ਜਿਵੇਂ ਆਪਾਂ Dryclean ਵੇਲੇ ਆਉਂਦੀ ਹੈ ਨਾ, ਕਿਉਂਕਿ ਉਹ ਵੀ ਇਸੇ ਤਰੀਕੇ ਨਾਲ ਕਰਦੇ ਆ, ਉਹਨਾਂ ਦਾ ਵੀ ਇਹੀ ਤਰੀਕਾ ਵਾ, ਬਟ ਉਹਨਾਂ ਦਾ ਇੱਕ ਆਪਾਂ ਕਹਿ ਦਿੰਦੇ ਆ ਪ੍ਰੋਫੈਸ਼ਨ ਬਣ ਜਾਂਦਾ, ਕਿ ਕੰਮ ਹੋ ਜਾਂਦਾ ਕਿ ਉਹ ਆਪਾਂ ਨੂੰ ਸੂਟ Dryclean ਕਰਕੇ ਦਿੰਦੇ ਆ। ਤੇ ਆਪਾਂ ਖੁਦ ਡਰਦੇ ਰਹਿੰਦੇ ਆ ਕਿ ਜੇ ਕਿਤੇ ਅਸੀਂ ਘਰੇ Dryclean ਕੀਤੇ ਤਾਂ ਸਾਡੇ ਖਰਾਬ ਹੋ ਜਾਣਗੇ। ਇੱਦਾਂ ਦਾ ਕੁਛ ਨਹੀਂ ਹੁੰਦਾ, ਕਿਉਂਕਿ ਹੁਣ ਆਪਾਂ ਸੂਟ ਸਾਰੇ ਬਹੁਤ ਬਣਾਉਂਦੇ ਆ ਨਾ, ਤੇ ਜੇ ਆਪਾਂ ਹਰ ਸੂਟ ਬਾਹਰੋਂ Dryclean ਕਰਾਉਣ ਲੱਗ ਪਏ ਤਾਂ ਪਹਿਲਾਂ ਤਾਂ ਸਟਿਚਿੰਗ ਇੰਨੀ ਆ, ਸਵਾਈਆਂ ਇੰਨੀਆਂ ਦਿੰਦੇ ਆ, ਫਿਰ ਉਸ ਤੋਂ ਬਾਅਦ Dryclean ਦੇ ਪੈਸੇ ਇੰਨੇ ਇੰਨੇ, ਤੇ ਔਖਾ ਹੋ ਜਾਂਦਾ। ਤੇ ਹੁਣ ਮੇਰਾ ਸੂਟ ਜਿਹੜਾ ਵਾਸ਼ ਹੋ ਗਿਆ, ਆਪਾਂ ਇਹਨੂੰ ਪਾਣੀ ਨਾਲ ਸਾਫ਼ ਕਰਕੇ, ਫਿਰ ਸਾਫ਼ ਕਰਕੇ ਆਪਾਂ ਇਹਨੂੰ ਕਿਵੇਂ ਰੱਖਣਾ, ਮਤਲਬ ਪਾਣੀ 'ਚ ਹੰਘਾਲਣਾ ਕਿਵੇਂ ਆ, ਉਹ ਵੀ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ, ਕਿਉਂਕਿ ਉਹ ਵੀ ਇੱਕ ਟ੍ਰਿਕ ਹੁੰਦੀ ਹੈ, ਆਪਾਂ ਉਦੋਂ ਵੀ ਬਹੁਤ ਗਲਤੀਆਂ ਕਰ ਦਿੰਦੇ ਆ। ਮੈਂ ਤੁਹਾਨੂੰ ਅੱਗੇ ਉਹ ਵੀ ਚੀਜ਼ ਦਿਖਾਉਣੀ ਆ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਹੰਘਾਲ ਲੈਣਾ ਵਾ। ਜਦੋਂ ਪਾਣੀ ਚੰਗੀ ਤਰ੍ਹਾਂ ਆਪਣਾ ਕਲੀਨ ਹੋ ਜਾਏ, ਕਲੀਅਰ ਹੋ ਜਾਏ, ਤੁਸੀਂ ਦੇਖ ਸਕਦੇ ਹੋ ਪਾਣੀ ਚੰਗੀ ਤਰ੍ਹਾਂ ਕਲੀਅਰ ਹੋ ਗਿਆ। ਤੇ ਆਪਾਂ ਇਹਦੇ ਵਿੱਚ ਹੁਣ ਕੀ ਕਰਨਾ ਕਿ ਆਪਾਂ ਇਹਨੂੰ ਜ਼ਿਆਦਾ ਇੱਦਾਂ ਨਹੀਂ ਉਹ ਨਹੀਂ ਕਰਨਾ, ਨਿਚੋੜਨਾ ਨਹੀਂ ਹੈ ਤੇ ਨਾ ਹੀ ਆਪਾਂ ਇਹਨਾਂ ਨੂੰ ਸੁਕਾਉਣਾ। ਬੜੇ ਹਲਕੇ ਹੱਥਾਂ ਨਾਲ ਆਪਾਂ ਇਹਦੇ ਚੋਂ ਪਾਣੀ ਕੱਢ ਕੇ ਤੇ ਆਪਾਂ ਇਹਨਾਂ ਨੂੰ ਸਿੱਧਾ ਸਿੱਧਾ ਹੈਂਗਰ ਤੇ ਟੰਗ ਦਾਂਗੇ। ਆਪਾਂ ਇਹਨਾਂ ਨੂੰ ਹੈਂਗਰ ਤੇ ਟੰਗਾਂਗੇ ਤੇ ਇਦਾਂ ਹੀ ਆਪਾਂ ਇਹਨਾਂ ਨੂੰ ਸੁੱਕਣੇ ਪਾ ਦੇਣਾ। ਕੋਈ ਵੀ ਆਪਾਂ ਇਹਨਾਂ ਨੂੰ ਧੁੱਪ 'ਚ ਨਹੀਂ ਸੁੱਕਣੇ ਪਾਉਣਾ, ਬਸ ਨਾਰਮਲ ਜਗ੍ਹਾ ਤੇ ਪਾ ਦਿਓ ਜਿੱਥੇ ਤੁਸੀਂ ਕੱਪੜੇ ਸੁੱਕਣੇ ਪਾਉਂਦੇ ਹੋ। ਆਪਾਂ ਇਸ ਤਰੀਕੇ ਨਾਲ ਜਿਹੜਾ ਸੂਟ ਆ ਉਹਨੂੰ ਹੈਂਗਰ ਦੇ ਵਿੱਚ ਹੈਂਗਿੰਗ ਕਰਾਂਗੇ, ਟੰਗਾਂਗੇ, ਠੀਕ ਹੈ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਤਲਬ ਜ਼ਿਆਦਾ ਨਹੀਂ ਨਿਚੋੜਨਾ, ਆਪਾਂ ਇਹਨੂੰ ਬਸ ਚੰਗੀ ਤਰ੍ਹਾਂ ਜਿਹੜਾ ਵਾ ਇੱਕ ਵਾਰ ਪਾਣੀ ਜਿਹਾ ਕੱਢ ਲੈਣਾ ਹਲਕੇ ਹਲਕੇ ਹੱਥਾਂ ਨਾਲ, ਤੇ ਨਿਚੋੜਾਂਗੇ ਨਹੀਂ, ਕਿਉਂਕਿ ਆਪਾਂ ਨਿਚੋੜਨਾ ਨਹੀਂ, ਸੂਟਾਂ ਦਾ ਕੱਪੜਾ ਜਿਹੜਾ ਬਹੁਤ ਨਾਜ਼ੁਕ ਹੁੰਦਾ ਵਾ। ਤੇ ਬਾਕੀ ਰਹੀ ਗੱਲ ਜੇ ਕਿਸੇ ਦੇ ਸੂਟ 'ਚੋਂ ਰੰਗ ਨਿਕਲਦਾ ਤੇ ਤੁਸੀਂ ਪਤਾ ਕੀ ਕਰਿਆ ਕਰੋ, ਆਪਣੇ ਸੂਟ ਦੇ ਵਿੱਚ ਜਦੋਂ ਧੋਂਦੇ ਹੋ ਨਾ, ਨਮਕ ਪਾ ਕੇ ਡਿਪ ਕਰ ਦਿਆ ਕਰੋ ਕੁਛ ਟਾਈਮ, ਤੇ ਜਿਹੜਾ ਕਲਰ ਨਿਕਲਣਾ ਇੱਕ ਵਾਰ ਹੀ ਨਿਕਲ ਜਾਂਦਾ। ਜਿਵੇਂ ਪਤਾ ਆਪਾਂ ਪੱਗਾਂ ਡਿਪ ਕਰਦੇ ਆ, ਜਿਹੜੇ ਵੀਰ ਪੱਗ ਬੰਨ੍ਹਦੇ ਨੇ, ਜਿਵੇਂ ਮੇਰੇ ਹਸਬੈਂਡ ਪੱਗ ਬੰਨ੍ਹਦੇ ਨੇ, ਤਾਂ ਅਸੀਂ ਕੀ ਕਰਦੇ ਆ ਕਿ ਅਸੀਂ ਜਦੋਂ ਪੱਗ ਨਵੀਂ ਲੈ ਕੇ ਆਉਂਦੇ ਆ, ਸਿਲਾਈ ਕਰਵਾਉਣ ਤੋਂ ਬਾਅਦ ਆਪਾਂ ਉਹਨੂੰ ਡਿਪ ਕਰਕੇ ਰੱਖ ਦਿੰਦੇ ਸਰਫ ਪਾ ਕੇ ਤੇ ਨਮਕ ਪਾ ਕੇ, ਸਾਰੀ ਰਾਤ ਡਿਪ ਰਹਿੰਦੀ ਤੇ ਜਿੰਨਾ ਰੰਗ ਨਿਕਲਣਾ ਇੱਕ ਵਾਰ 'ਚ ਨਿਕਲ ਜਾਂਦਾ, ਉਸ ਤੋਂ ਬਾਅਦ ਕੱਪੜੇ ਦਾ ਰੰਗ ਜਿਹੜਾ ਨਹੀਂ ਨਿਕਲਦਾ। ਤੇ ਇਸੇ ਤਰੀਕੇ ਨਾਲ ਸੂਟਾਂ ਦਾ ਵਾ, ਕਿਸੇ ਕੱਪੜੇ 'ਚੋਂ ਵੈਸੇ ਨਹੀਂ ਰੰਗ ਨਿਕਲਦਾ, ਕੋਈ ਕੱਪੜਾ ਹੁੰਦਾ ਵਾ ਜਿਵੇਂ ਫਿਰੋਜ਼ੀ ਕਲਰ 'ਚੋਂ ਆਪਾਂ ਕਹਿੰਦੇ ਰੰਗ ਨਿਕਲਦਾ, ਬਟ ਇਹ ਵਾਲੇ ਕਲਰਾਂ 'ਚੋਂ ਰੰਗ ਨਹੀਂ ਨਿਕਲਦਾ। ਰੰਗ ਨਿਕਲਦਾ ਜਦੋਂ ਆਪਾਂ ਲਾਈਨਿੰਗ ਕੋਈ ਕਾਟਨ ਦੀ ਲਗਾਉਂਦੇ ਆ, ਫੁੱਲ ਵੈਲ ਦੀ ਲਾਈਨਿੰਗ ਲਗਾਉਂਦੇ ਨਾ, ਉਹਦੇ ਵਿੱਚੋਂ ਰੰਗ ਨਿਕਲਦਾ ਹੁੰਦਾ। ਤੇ ਇਸ ਕਰਕੇ ਆਪਾਂ ਰੰਗ ਨੂੰ ਰੋਕਣ ਦੇ ਲਈ ਆਪਾਂ ਪਹਿਲਾਂ ਹੀ ਜਿਹੜੀ ਆਪਾਂ ਲਾਈਨਿੰਗ ਆ ਉਹਨੂੰ ਆਪਾਂ ਡਿਪ ਕਰਕੇ ਰੱਖ ਦਾਂਗੇ।
ਨਮਕ ਪਾ ਕੇ, ਜਿਹੜਾ ਰੰਗ ਨਿਕਲਣਾ ਉਹ ਨਿਕਲ ਜੇ। ਜਿਵੇਂ ਆਪਣੀ ਬੁਟੀਕ ਵਾਲੀਆਂ ਜਿਨ੍ਹਾਂ ਤੋਂ ਤੁਸੀਂ ਸੂਟ ਸਟਿਚ ਕਰਵਾਉਂਦੇ ਹੋ, ਤੁਸੀਂ ਉਹਨਾਂ ਨੂੰ ਸਾਡੀ ਜਿਹੜੀ ਲਾਈਨਿੰਗ ਆ ਉਹ ਡਿਪ ਕਰਕੇ ਰੱਖ ਦਿਓ, ਜਿਹੜਾ ਰੰਗ ਨਿਕਲਣਾ ਇੱਕ ਵਾਰ ਹੀ ਨਿਕਲ ਜੇ। ਤੇ ਹੁਣ ਆਪਾਂ ਇਸ ਤੋਂ ਬਾਅਦ ਦਿਖਾਉਣੇ ਆ ਜਦੋਂ ਆਪਾਂ ਪ੍ਰੈਸ ਕਰਾਂਗੇ ਕਿਵੇਂ ਕਰਨਾ ਵਾ, ਜਿਹੜੇ ਤਰੀਕੇ ਨਾਲ ਆਪਾਂ ਇਹਦੇ ਤੇ ਪ੍ਰੈਸ ਕਰਨੀ ਆ, ਤੇ ਤੁਹਾਨੂੰ ਖੁਦ ਹੀ ਲੱਗੂਗਾ ਕਿ ਅਸੀਂ ਸੂਟ ਜਿਹੜਾ ਬਾਹਰੋਂ Dryclean ਕਰਵਾਇਆ। ਤੇ ਇਸ ਕਰਕੇ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਬਿਨਾਂ ਪੈਟਰੋਲ ਤੋਂ ਜਾਂ ਜਿਹੜੇ 2000 2500 ਤੱਕ ਸੂਟ ਆਪਾਂ ਖਰੀਦਦੇ ਆ, ਉਹਨਾਂ ਨੂੰ ਘਰੇ ਕਿਵੇਂ Dryclean ਕਰਨਾ ਵਾ ਤੇ ਪ੍ਰੈਸ ਕਰਨ ਦਾ ਵੀ ਕੀ ਤਰੀਕਾ। ਤੇ ਹੁਣ ਜਦੋਂ ਆਪਣਾ ਸੂਟ ਸੁੱਕ ਗਿਆ, ਉਸ ਤੋਂ ਬਾਅਦ ਆਪਾਂ ਪ੍ਰੈਸ ਕਰਾਂਗੇ। ਜਿਵੇਂ ਆਪਾਂ ਸੂਟ ਡਰਾਈ ਕਰਨ ਵਾਸਤੇ ਰੱਖਿਆ ਸੀ ਤੇ ਉਵੇਂ ਆਪਣਾ ਸੂਟ ਜਿਹੜਾ ਪੂਰੇ ਤਰੀਕੇ ਨਾਲ ਡਰਾਈ ਹੋ ਗਿਆ, ਤੇ ਆਪਾਂ ਇਹਨੂੰ ਇਦਾਂ ਹੀ ਹੈਂਗਰ ਦੇ ਵਿੱਚ ਹੀ ਜਿਹੜਾ ਰੱਖ ਦਿੱਤਾ ਸੀਗਾ। ਤੇ ਹੁਣ ਆਪਾਂ ਇਹਦੇ ਤੇ ਕਰਨੀ ਹੈ ਪ੍ਰੈਸ। ਤੇ ਇਹ ਮੇਰੇ ਸੂਟ ਦੇ ਉੱਪਰ ਨਾ ਵਰਕ ਹੋਇਆ ਵਾ, ਤੇ ਆਪਾਂ ਨੂੰ ਪ੍ਰੈਸ ਵੀ ਬੜੇ ਹੀ ਮਤਲਬ ਵਧੀਆ ਤਰੀਕੇ ਨਾਲ ਕਰਨੀ ਹੈ, ਬੜੇ ਧਿਆਨ ਨਾਲ ਕਰਨੀ ਆ। ਤੇ ਕਿਵੇਂ ਪ੍ਰੈਸ ਕਰਾਂਗੇ, ਪ੍ਰੈਸ ਕਰਨੀ ਆ, ਉਹ ਮੈਂ ਤੁਹਾਨੂੰ ਦੱਸਦੀ ਆ। ਤੇ ਜਿਹਨੂੰ ਦੇਖ ਕੇ ਤੁਹਾਨੂੰ ਪ੍ਰੋਪਰ ਲੱਗੂਗਾ ਆਪਾਂ ਸੂਟ Dryclean ਕਰਾਇਆ ਹੋਇਆ ਵਾ। ਤੇ ਹੁਣ ਤੁਸੀਂ ਦੇਖ ਕੇ ਮਤਲਬ ਸੂਟ ਦੇਖ ਕੇ ਇੰਨਾ ਕੁ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਨੂੰ ਦੇਖ ਕੇ ਬਿਲਕੁਲ ਇੰਜ ਨਹੀਂ ਲੱਗਦਾ ਕਿ ਜਿਵੇਂ ਹਾਂ ਵੀ ਆਪਣਾ ਸੂਟ ਕਿਤੇ ਵੀ ਸ਼ਰਿੰਕ ਹੋਇਆ ਜਾਂ ਸੁੰਗੜਿਆ, ਕਿ ਇਹ ਆਪਣਾ ਵਹਿਮ ਹੀ ਹੁੰਦਾ ਵਾ ਵੀ ਇੱਦਾਂ ਕੁਛ ਨਹੀਂ ਹੁੰਦਾ, ਆਪਾਂ ਘਰੇ ਵਾਸ਼ ਕਰਾਂਗੇ ਪਤਾ ਨਹੀਂ ਸੂਟ ਸੁੰਗੜ ਜਾਣਗੇ, ਪਤਾ ਨਹੀਂ ਸ਼ਰਿੰਕ ਹੋ ਜਾਣਗੇ, ਤੇ ਇੱਦਾਂ ਦਾ ਕੁਛ ਨਹੀਂ ਹੁੰਦਾ। ਮਤਲਬ ਇਹ ਮੇਰਾ ਵਧੀਆ ਸੂਟ ਸੀਗਾ। ਜੇ ਆਪਾਂ ਕੋਸਟ ਦੀ ਗੱਲ ਕਰੀਏ ਤਾਂ 3500 ਦਾ ਜਿਹੜਾ ਸੂਟ ਇਹ ਬਣਿਆ ਸੀਗਾ, 3500 ਤੱਕ ਹਾਂਜੀ ਬਣਿਆ ਸੀ। ਤੇ ਇਹ ਸੂਟ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਈ, ਐਜ਼ it is ਉਵੇਂ ਹੀ ਪਤਾ ਚੱਲ ਜਾਂਦਾ ਵਾ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਪ੍ਰੈਸ। ਪ੍ਰੈਸ ਕਰਨ ਦੇ ਲਈ ਮੈਂ ਸਭ ਤੋਂ ਪਹਿਲਾਂ ਇਹਨੂੰ ਕਰੂੰਗੀ ਪੁੱਠਾ, ਤੇ ਆਪਾਂ ਪੁੱਠਾ ਕਰਕੇ ਜਿਹੜਾ ਸੂਟ ਉਹ ਪ੍ਰੈਸ ਕਰਾਂਗੇ, ਕਿਉਂਕਿ ਜਦੋਂ ਆਪਾਂ Dryclean ਕਰਵਾਉਣੀ ਆ ਨਾ ਤੇ ਉਦੋਂ ਉਹ ਵੀ ਪੁੱਠਾ ਕਰਕੇ ਪ੍ਰੈਸ ਕਰਦੇ ਆ। ਇਹ ਨਹੀਂ ਕਿ ਜੇ ਆਪਾਂ ਘਰੇ ਸੂਟ ਕਰਦੇ ਆ, ਆਪਾਂ ਇਕੱਲਾ ਜਲਦੀ ਜਲਦੀ 'ਚ ਕਿਤੇ ਜਾਣਾ ਹੁੰਦਾ ਤੇ ਆਪਾਂ ਸਿੱਧੇ ਸੂਟ ਤੇ ਹੀ ਪ੍ਰੈਸ ਮਾਰਨ ਲੱਗ ਜਾਂਦੇ ਆ, ਤੇ ਇੱਦਾਂ ਇਸ ਤਰੀਕੇ ਨਾਲ ਨਹੀਂ ਕਰਨਾ, ਆਪਾਂ ਪੁੱਠਾ ਕਰਕੇ ਹੀ ਜਿਹੜਾ ਪ੍ਰੈਸ ਕਰਾਂਗੇ। ਤੇ ਸੁਕਾਉਣਾ ਵੀ ਤੁਸੀਂ ਇਹਨੂੰ ਜ਼ਿਆਦਾ ਧੁੱਪ ਦੇ ਵਿੱਚ ਨਹੀਂ, ਇਹ ਨਹੀਂ ਕਿ ਜਾਂ ਜ਼ਿਆਦਾ ਧੁੱਪ 'ਚ ਸੁਕਾਤਾ ਜਾਂ ਜ਼ਿਆਦਾ ਛਾਂ 'ਚ, ਵੀ ਜਿੱਥੇ ਵੀ ਤੁਸੀਂ ਆਪਣੇ ਕੱਪੜੇ ਸੁੱਕਣੇ ਪਾਉਂਦੇ ਆ ਨਾ ਉਸ ਤਰ੍ਹਾਂ ਦਾ ਮਤਲਬ ਟੈਂਪਰੇਚਰ ਦਿਓ। ਟੈਂਪਰੇਚਰ ਤੁਸੀਂ ਦੇਖ ਲਓ ਆਪਣੇ ਅਕੋਰਡਿੰਗ ਜਿੰਨਾ ਕੁ ਰੱਖਦੇ ਹੋ। ਤਾਂ ਮੈਂ ਇਹਨੂੰ ਬੈਕ ਤੇ ਹੀ ਪ੍ਰੈਸ ਕਰਾਂਗੀ। ਇਹਦੇ ਨਾਲ ਆਇਆ ਕਿ ਆਪਣਾ ਵਰਕ ਵਾਲਾ ਸੂਟ ਆ, ਵਰਕ ਵੀ ਨਹੀਂ ਖਰਾਬ ਹੁੰਦਾ। ਇਕੱਲੇ ਵਰਕ ਵਾਲੇ ਸੂਟ ਨੂੰ ਨਹੀਂ ਤੁਸੀਂ ਪੁੱਠਾ ਕਰਕੇ ਪ੍ਰੈਸ ਮਾਰਨੀ, ਜਿਹੜੇ ਤੁਹਾਡੇ ਦੂਜੇ ਕਈ ਵਾਰ ਮਤਲਬ ਆਪਾਂ ਕਹਿੰਦੇ ਆ ਬਰੋਕਟ ਬਣੀ ਹੁੰਦੀ, ਉੱਪਰ ਕੋਈ ਡਿਜ਼ਾਈਨ ਬਣਿਆ ਹੁੰਦਾ ਸੈਲਫ ਦੇ ਵਿੱਚ ਹੀ, ਸਿਲਕ ਦੇ ਸੂਟਾਂ ਦੇ ਉੱਪਰ ਨਾ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਬਣੇ ਹੁੰਦੇ ਆ, ਔਰਗੈਂਜ਼ਾ ਦੇ ਉੱਪਰ, ਜਾਰਜਟ ਦੇ ਉੱਪਰ, ਕੋਈ ਵੀ ਸੂਟ ਆ ਉਹਨੂੰ ਤੁਸੀਂ ਸਾਰੇ ਸੂਟਾਂ ਨੂੰ ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਨੂੰ ਪੁੱਠਾ ਕਰਕੇ ਪ੍ਰੈਸ ਮਾਰਿਆ ਕਰੋ। ਇੱਕ ਤਾਂ ਤੁਸੀਂ ਦੇਖਿਓ ਕਿੰਨੀ ਸ਼ਾਈਨਿੰਗ ਆਊਗੀ, ਬਾਕੀ ਤੁਹਾਨੂੰ ਖੁਦ ਇਹ ਲੱਗੂਗਾ ਕਿ ਹਾਂਜੀ ਕਿ ਮੈਂ Dryclean ਹੀ ਕਰਵਾਇਆ, ਤੁਹਾਡੇ ਜਿਹੜੇ ਪੈਸੇ ਉਹ ਬਚ ਜਾਣਗੇ। ਤੇ ਸਾਰੇ ਇੰਝ ਹੀ ਕਰਦੇ, ਪੁੱਠਾ ਕਰਕੇ ਵੀ ਆਪਾਂ ਨੂੰ ਪ੍ਰੈਸ ਕਰਕੇ ਦਿੰਦੇ ਆ। ਬਾਕੀ ਆਪਣਾ ਵਰਕ ਜਿਹੜਾ, ਜਿਹੜੇ ਵਰਕ ਵਾਲੇ ਸੂਟ ਉਹਨਾਂ ਦੀ ਤਾਂ ਚਲੋ ਗੱਲ ਹੀ ਵੱਖਰੀ ਕਿ ਉਹਨਾਂ ਦਾ ਵਰਕ ਨਹੀਂ ਖਰਾਬ ਹੁੰਦਾ ਜਦ ਆਪਾਂ ਪੁੱਠਾ ਕਰਕੇ ਉਹਨਾਂ ਦੇ ਉੱਪਰ ਪ੍ਰੈਸ ਮਾਰਦੇ ਆ। ਤੇ ਸਾਰੀਆਂ ਜਿਹੜੀਆਂ ਤੁਹਾਡੀਆਂ ਸੀਨਾਂ ਸਾਈਡ ਵਾਲੀਆਂ, ਆਪਣੀ ਕਮਰ ਵਾਲੀਆਂ ਜਿਹੜੀਆਂ ਸੀਨਾਂ ਨੇ, ਸਾਰੀਆਂ ਦੇ ਉੱਪਰ ਤੁਸੀਂ ਜਿਹੜੀ ਇਹ ਪ੍ਰੈਸ ਮਾਰਨੀ ਆ।
ਚੰਗੀ ਤਰੀਕੇ ਨਾਲ ਤੁਸੀਂ ਪਹਿਲਾਂ ਇਹਨੂੰ ਬੈਕ ਤੋਂ ਮਤਲਬ ਪੁੱਠਾ ਕਰ, ਤੇ ਜੇ ਤੁਹਾਡੇ ਸੂਟ ਵਰਕ ਵਾਲੇ ਆ, ਜਿਵੇਂ ਕਾਫੀ ਜ਼ਿਆਦਾ ਹੈਵੀ ਵਰਕ ਆ, ਤੇ ਉਹ ਤੁਸੀਂ ਪਤਲੇ ਜਿਹੇ ਕੋਈ ਕਾਟਨ ਦੇ ਦੁਪੱਟਾ ਰੱਖ ਲਿਆ ਕਰੋ। ਨਿਊਜ਼ਪੇਪਰ ਨਾਲ ਵੀ ਕਰ ਸਕਦੇ ਆ, ਬਟ ਨਿਊਜ਼ਪੇਪਰ ਨਾਲ ਥੋੜਾ ਟਾਈਮ ਵੱਧ ਲੱਗਦਾ। ਤਾਂ ਤੁਸੀਂ ਜਿਹੜਾ ਦੁਪੱਟਾ ਰੱਖ ਕੇ, ਕੋਈ ਕਾਟਨ ਦਾ ਦੁਪੱਟਾ ਆਪਾਂ ਕਹਿੰਦੇ ਨਾ, ਪਤਲਾ ਜਿਹਾ ਦੁਪੱਟਾ ਹੁੰਦਾ ਵਾ, ਕੋਈ ਦੁਪੱਟਾ ਰੱਖ ਕੇ ਤੁਸੀਂ ਉਹਦੇ ਨਾਲ ਜਿਹੜਾ ਸੂਟ ਆ ਵਰਕ ਜਿਹੜਾ ਪ੍ਰੈਸ ਕਰ ਸਕਦੇ ਹੋ। ਤੇ ਜੇ ਤੁਹਾਡੇ ਕੋਲ ਪ੍ਰੈਸ ਸਟੀਮ ਵਾਲੀ ਹੈ ਤਾਂ ਬੈਸਟ ਆ, ਕਿਉਂਕਿ ਸਟੀਮ ਵਾਲੀ ਪ੍ਰੈਸ ਨਾਲ ਜਿਹੜੇ ਵੱਟ ਵਗੈਰਾ ਬਹੁਤ ਜਲਦੀ ਨਿਕਲ ਜਾਂਦੇ ਕੱਪੜੇ ਚੋਂ। ਸੂਟ ਜਿਹੜੇ Dryclean ਕਰਵਾਉਣਾ ਨਾ, ਉਹ ਇੱਕ ਬਹੁਤ ਵੱਡਾ ਹਊਆ ਹੁੰਦਾ ਆਪਣੇ ਵਾਸਤੇ ਕਿ ਅਸੀਂ ਸੂਟ Dryclean ਕਰਵਾਉਣੇ ਆ ਤੇ ਅਸੀਂ ਆਪ ਵਾਸ਼ ਨਹੀਂ ਕਰਨੇ। ਇੱਕ ਤਾਂ ਆਪਾਂ ਆਪਣੇ ਮਨ ਦੇ ਵਿੱਚ ਨਾ ਡਰ ਹੀ ਬਹੁਤ ਜ਼ਿਆਦਾ ਪਾ ਰੱਖਿਆ ਕਿ ਪਤਾ ਨਹੀਂ ਜੇ ਆਪਾਂ ਸੂਟ Dryclean ਕਰਾਂਗੇ ਤਾਂ ਸਾਡੇ ਖਰਾਬ ਹੋ ਜਾਣਗੇ। ਇਦਾਂ ਦਾ ਕੁਝ ਨਹੀਂ ਹੁੰਦਾ, ਇੱਕ ਵਾਰ ਟਰਾਈ ਕਰੋ। ਜਿਹੜੇ ਨਹੀਂ ਕਰਦੇ, ਜਿਹੜੇ ਤਾਂ ਕਰਦੇ ਆ ਬਹੁਤ ਵਧੀਆ ਗੱਲ ਆ, ਜਿਹੜੇ ਨਹੀਂ ਕਰਦੇ ਤੁਸੀਂ ਇੱਕ ਵਾਰ ਘਰੇ ਟਰਾਈ ਤਾਂ ਕਰਕੇ ਦੇਖੋ, ਐਵੇਂ ਦਾ ਕੁਝ ਨਹੀਂ ਹੁੰਦਾ। ਅਸੀਂ ਆਪਣੇ ਸੂਟ ਕਰਦੇ ਆ, ਪਤਾ ਨਹੀਂ ਵੀ ਤੁਸੀਂ ਕਈ ਕਹਿ ਦਿੰਦੇ ਸਾਡੇ ਸ਼ਰਿੰਕ ਹੋ ਜਾਂਦੇ ਆ, ਉਹਨਾਂ ਦਾ ਕਰਨ ਦਾ ਤਰੀਕਾ ਹੀ ਐਵੇਂ ਦਾ ਕਿ ਜਿਹੜੇ ਪਤਾ ਨਹੀਂ ਵੀ ਕਿਸ ਹਿਸਾਬ ਨਾਲ ਉਹਨਾਂ ਦੇ ਸ਼ਰਿੰਕ ਹੋ ਜਾਂਦੇ ਆ। ਪਰ ਅਸੀਂ ਆਪਦੇ ਸੂਟ ਇਦਾਂ ਹੀ Dryclean ਕਰਦੇ ਆ, ਐਵੇਂ ਕਹੀਏ ਸਾਡੇ ਕਦੇ ਵੀ ਕੋਈ ਵੀ ਸੂਟ ਸ਼ਰਿੰਕ ਨਹੀਂ ਹੋਇਆ। ਆਹ ਸੂਟ ਮੈਂ ਤੁਹਾਡੇ ਸਾਹਮਣੇ ਕੀਤਾ ਸੀ, ਇਹਦੇ ਵਿੱਚ ਮੈਂ ਕੋਈ ਪੈਟਰੋਲ ਨਹੀਂ ਪਾਇਆ, ਸਿਰਫ Conditioner ਤੇ shampoo ਤੇ ਇੱਕ Ezee ਯੂਜ਼ ਕੀਤੀ ਆ। ਉਸ ਤੋਂ ਬਿਨਾਂ ਮੈਂ ਇਹਦੇ ਵਿੱਚ ਕੁਝ ਵੀ ਯੂਜ਼ ਨਹੀਂ ਕੀਤਾ ਤੇ ਇਸ ਸੂਟ ਨੂੰ ਵੀ ਕੋਈ ਵੀ ਪ੍ਰੋਬਲਮ ਨਹੀਂ ਆਈ। ਤੇ ਕਲਰ ਦਾ ਵੀ ਮੈਂ ਤੁਹਾਨੂੰ ਵਿੱਚ ਦੱਸਿਆ ਕਿ ਜੇ ਕਿਸੇ ਦੇ ਕਲਰ ਨਿਕਲਦਾ ਤਾਂ ਤੁਸੀਂ ਨਮਕ ਪਾ ਕੇ ਜਿਹੜਾ ਇੱਕ ਵਾਰ ਜਿਹੜਾ ਕਲਰ ਨਿਕਲੂਗਾ ਇਦਾਂ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਸਿੱਧਾ ਕਰਕੇ ਸਿੱਧੇ ਤੇ ਵੀ ਆਪਾਂ ਇਦਾਂ ਪ੍ਰੈਸ ਮਾਰਾਂਗੇ। ਬੈਕ ਤੇ ਕਰ ਲਿਆ, ਹੁਣ ਆਪਾਂ ਇਹਨੂੰ ਸਿੱਧੇ ਤੇ ਕਰਾਂਗੇ। ਇਹਦੇ ਨਾਲ ਕੀ ਆ, ਆਪਣਾ ਕੰਮ ਸੌਖਾ ਹੋ ਜਾਂਦਾ, ਆਪਾਂ ਨੂੰ ਪ੍ਰੈਸ ਕਰਨੀ ਥੋੜੀ ਜਿਹੀ ਨਾ Ezee ਹੋ ਜਾਂਦੀ ਹੈ ਆਪਾਂ ਅਗਰ ਇਦਾਂ ਕਰਾਂਗੇ ਤਾਂ। ਤੇ ਹੁਣ ਆਪਾਂ ਬੈਕ ਤੇ ਵੀ ਕਰ ਲੈਂਦੇ ਹੁਣ ਇਹਦੇ। ਸਰਦੀ ਆ ਨਾ ਤੇ ਮੈਂ ਸੂਟ ਧੁੱਪੇ ਨਹੀਂ ਸੁੱਕਣੇ ਪਾਇਆ ਸੀ, ਛਾਵੇਂ ਹੀ ਪਾ ਰੱਖਿਆ ਸੀ ਸੂਟ, ਉਹਦੇ ਕਰਕੇ ਵਿੱਚੋਂ ਵਿੱਚੋਂ ਕਿਤੇ ਕਿਤੇ ਅਜੇ ਸੂਟ ਨਾ ਗਿੱਲਾ ਵਾ ਤੇ ਉਹ ਸਟੀਮ ਜਿਹੜੀ ਨਿਕਲ ਰਹੀ ਆ। ਬਾਕੀ ਚਲੋ ਵਧੀਆ, ਇਹਦੇ ਨਾਲ ਨਾ ਜਲਦੀ ਮਤਲਬ ਜਿਹੜੀ ਆ ਵੱਟ ਉਹ ਨਿਕਲ ਜਾਂਦੀ ਕੱਪੜੇ ਦੇ ਵਿੱਚੋਂ, ਜ਼ਿਆਦਾ ਮੱਥਾ ਨਹੀਂ ਮਾਰਨਾ ਪੈਂਦਾ। ਹੁਣ ਆਪਾਂ ਫਰੰਟ ਤੇ ਵੀ ਇਦਾਂ ਹੀ ਕਰਾਂਗੇ, ਕਿਉਂਕਿ ਮੇਰੇ ਸੂਟ ਤੇ ਨਾ ਸ਼ਰਟ ਦੇ ਉੱਪਰ ਹਲਕਾ ਹਲਕਾ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਮਤਲਬ ਉਹ ਹੈ ਵਰਕ ਕਿਤੇ ਕਿਤੇ ਆ, ਇਸ ਕਰਕੇ ਆਪਾਂ ਆਰਾਮ ਨਾਲ ਇਦਾਂ ਹੀ ਜਿਹੜਾ ਪ੍ਰੈਸ ਕਰ। ਜੇ ਜ਼ਿਆਦਾ ਸਟੋਨ ਵਾਲਾ ਵਰਕ ਆ ਨਾ ਤੇ ਆਪਾਂ ਉਹਦੇ ਉੱਪਰ ਦੁਪੱਟਾ ਰੱਖ ਕੇ ਜਿਹੜੀ ਪ੍ਰੈਸ ਉਹ ਕਰਾਂਗੇ, ਬਟ ਇਹ ਸੂਟ ਦੇ ਉੱਪਰ ਜ਼ਿਆਦਾ ਨਹੀਂ ਹੈਗਾ, ਇਸ ਕਰਕੇ ਆਪਾਂ ਇਹਦੇ ਹਲਕੇ ਹਲਕੇ ਹੀ ਹੱਥਾਂ ਨਾਲ ਕਰਾਂਗੇ।
ਜਿਹੜੇ ਵੀ ਕੋਈ ਮਾੜੇ ਮੋਟੇ ਦਾਗ ਸੀ ਸਾਰੇ ਇਹਦੇ ਤੋਂ ਸਾਫ਼ ਹੋ ਗਏ, ਕਿਤੇ ਵੀ ਕੋਈ ਦਾਗ ਨਹੀਂ ਰਿਹਾ। ਜਿਵੇਂ ਪਹਿਲਾਂ ਦਾਗ ਦਿਖ ਰਹੇ ਸੀਗੇ ਛੋਟੇ ਮੋਟੇ, ਸਾਰੇ ਦਾਗ ਜਿਹੜੇ ਗਾਇਬ ਹੋ ਗਏ ਆ। ਤੇ ਹੁਣ ਆਪਾਂ ਇਹਦੇ ਨਾ ਇੱਥੇ ਵਰਕ ਆ, ਤੇ ਵਰਕ ਨੂੰ ਆਪਾਂ ਉਲਟਾ ਕਰਕੇ ਬੜੇ ਹੀ ਪਿਆਰ ਨਾਲ ਇਦਾਂ ਹੀ ਪ੍ਰੈਸ ਚਲਾਵਾਂਗੇ। ਜਦੋਂ ਵੀ ਵਰਕ ਵਾਲੇ ਸੂਟ ਤੇ ਪ੍ਰੈਸ ਕਰਨੀ ਨਾ, ਹਮੇਸ਼ਾ ਪੁੱਠਾ ਕਰਕੇ ਕਰਿਆ ਕਰੋ, ਕਿਉਂਕਿ ਕਈ ਵਾਰੀ ਨਾ ਸਿੱਪੀ ਸਤਾਰੀ ਐਵੇਂ ਦੀ ਲੱਗੀ ਹੁੰਦੀ ਕਿ ਆਪਣੀ ਸ਼ਰਟ ਨਾ ਫਟਣ ਦਾ ਵੀ ਡਰ ਹੁੰਦਾ ਜੇ ਆਪਾਂ ਜ਼ਿਆਦਾ ਜ਼ੋਰ ਨਾਲ ਕਰਦੇ ਆ। ਬੈਕ ਤੋਂ ਵੀ ਥੋੜ੍ਹਾ ਜਿਹਾ ਪਿਆਰ ਨਾਲ, ਥੋੜ੍ਹਾ ਪ੍ਰੈਸ਼ਰ ਦੇ ਕੇ ਕਰੋ, ਬਟ ਕਰੋ ਥੋੜ੍ਹਾ ਹਲਕਾ ਹਲਕਾ। ਇਹ ਨਹੀਂ ਕਿ ਜ਼ਿਆਦਾ ਸਪੀਡ 'ਚ ਕਰੋਗੇ ਤਾਂ ਉਨਾ ਹੀ ਵੱਧ ਟਾਈਮ ਲੱਗੂਗਾ। ਹੁਣ ਆਪਾਂ ਕਰਨਾ ਕੀ ਆ, ਹੁਣ ਜਦੋਂ ਆਪਾਂ ਸੂਟ ਚੰਗੀ ਤਰ੍ਹਾਂ ਪ੍ਰੈਸ ਕਰਦੇ ਆ ਤੇ ਇਹਨੂੰ ਹਮੇਸ਼ਾ ਜਦੋਂ ਵਧੀਆ ਸੂਟ ਤੁਸੀਂ Dryclean ਕਰ ਰਹੇ ਹੋ ਘਰੇ ਹੀ, ਤਾਂ ਉਹਨਾਂ ਨੂੰ ਤੁਸੀਂ ਉਹਦੇ ਵਿੱਚ ਨਿਊਜ਼ਪੇਪਰ ਲਗਾ ਕੇ ਤੈਅ ਫੇਰ ਮਾਰਿਆ ਕਰੋ, ਜਿਹਦੇ ਨਾਲ ਕਿ ਤੁਹਾਨੂੰ ਖੁਦ ਨੂੰ ਵੀ ਫੀਲ ਹੋਊਗਾ, ਬਾਕੀ ਸੂਟ ਦੀ ਜਿਹੜੀ ਸੇਫਟੀ ਰਹਿੰਦੀ ਹੈ। ਠੀਕ ਹੈ। ਤੇ ਜਦੋਂ ਹੀ ਆਪਾਂ ਇੱਦਾਂ ਕਰਨਾ ਤੇ ਹਮੇਸ਼ਾ ਆਪਾਂ ਤਾਂ ਅਸੀਂ ਜਦੋਂ ਘਰੇ Dryclean ਕਰਦੇ ਹਾਂ, ਅਸੀਂ ਸੂਟ ਦੇ ਵਿੱਚ ਅਸੀਂ ਨਿਊਜ਼ਪੇਪਰ ਦੇ ਕੇ ਫੇਰ ਹੀ ਜਿਹੜੀਆਂ ਤਹਿਆਂ ਲਗਾਉਂਦੇ ਹਾਂ। ਤੇ ਹਲਕੀ ਹਲਕੀ ਪ੍ਰੈਸ ਮਾਰੋ ਤੇ ਸੂਟ ਨੂੰ ਤੁਸੀਂ ਪੈਕ ਕਰਕੇ ਰੱਖ ਲਓ ਚਾਹੇ ਪੋਲੀਥੀਨ 'ਚ। ਆਪਣਾ ਰੈਡੀ ਹੋ ਗਿਆ Dryclean ਹੋ ਕੇ, ਤੇ ਇਹਨੂੰ ਕੋਈ ਵੀ ਪ੍ਰੋਬਲਮ ਨਹੀਂ ਆਈ। ਆਪਾਂ ਘਰੇ ਹੀ ਵਾਸ਼ ਕੀਤਾ ਸੀ ਤੁਹਾਡੇ ਸਾਹਮਣੇ, ਔਰ ਕੀ ਕੀ ਪਾਇਆ ਸੀ ਇਹਦੇ ਵਿੱਚ ਤੁਹਾਨੂੰ ਸਾਰਾ ਕੁਝ ਪਤਾ ਹੀ ਆ। ਇਸੇ ਤਰੀਕੇ ਨਾਲ ਆਪਾਂ ਇਹਦੀ ਸਲਵਾਰ ਜਿਹੜੀ ਬਾਟਮ ਆ ਉਹ ਵੀ ਇਸੇ ਤਰੀਕੇ ਨਾਲ ਪ੍ਰੈਸ ਕਰਨੀ ਆ, ਤੇ ਆਪਾਂ ਇਹਦੇ ਵਿੱਚ ਨਿਊਜ਼ਪੇਪਰ ਲਗਾਤਾ ਤੇ ਬਹੁਤ ਵਧੀਆ ਮਤਲਬ ਇਹਦੀ ਫਿਨਿਸ਼ਿੰਗ ਆ ਚੁੱਕੀ ਆ। ਤੇ ਇਹਦੇ ਵਿੱਚ ਆਪਾਂ ਕੋਈ ਵੀ ਕੈਮੀਕਲ ਯੂਜ਼ ਨਹੀਂ ਕੀਤਾ, ਕੋਈ ਵੀ ਐਵੇਂ ਦਾ ਮਤਲਬ ਚੀਜ਼ ਨਹੀਂ ਯੂਜ਼ ਕੀਤੀ ਜਿਹੜੀ ਆਪਣੇ ਘਰਾਂ 'ਚ ਅਵੇਲੇਬਲ ਨਹੀਂ ਹੁੰਦੀ। ਤੇ ਤੁਸੀਂ ਦੁਪੱਟੇ ਕਰਨੇ ਆ ਉਹ ਵੀ ਇਸੇ ਤਰੀਕੇ ਨਾਲ ਸੇਮ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। Bye bye.